ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਕ ਨਾ ਆਪਾਂ ਨੂੰ ਬਈ ਬਾਈਆਂ ਨੇ ਫੋਟੋ ਵੀ ਪਾਈਆਂ ਸੀਗੀਆਂ ਤੇ ਆਪਾਂ ਵੀ ਫਿਰ ਆਪਣੇ ਖੇਤ ਬਈ ਗੌਰ ਕੀਤੀ। ਜਿਵੇਂ ਆਪਾਂ ਨੂੰ ਆਹ ਬੂਟਾ ਇਹ ਸੁੱਕਿਆ, ਇਹਦੇ ਉੱਪਰ ਨਾ ਝੱਗ ਜੀ ਬਣੀ ਆ ਪਹਿਲਾਂ ਨਾ, ਮੋਮ ਜੀ ਵਾਂਗੂ ਝੱਗ ਬਣ ਕੇ ਆਈ ਆ, ਦੇਖੋ। ਠੀਕ ਹੈ, ਤੁਹਾਨੂੰ ਆਪਾਂ ਦਿਖਾਈ ਜਾਂਦੇ ਹਾਂ, ਝੱਗ ਜੀ ਬਣੀ ਆ ਤੇ ਬੂਟਾ ਵੀ ਇਹ ਕਮਲਾ ਗਿਆ ਸਾਰਾ ਬਈ ਆਪਣਾ, ਹਨਾ, ਸਾਥਿਆ ਛੱਡ ਗਿਆ ਜਮੀਆਂ। ਦੇਖੋ ਪੱਤੇ ਪੁੱਤੇ, ਫਲੀਆਂ ਨੂੰ ਫਲ ਬਹੁਤ ਆ, ਹਨਾ। ਤੇ ਆਪਾਂ ਦਾ ਵੀਰੇ ਕਾਰਨ ਇਹੀ ਮੰਨ ਸਕਦੇ ਆ, ਜੜ ਜੁੜ ਸਾਰਾ ਕੁਝ ਵਧੀਆ, ਇੱਧਰ ਦੇਖੋ ਫਲੀਆਂ ਵੀ ਲੱਗੀਆਂ ਪਈਆਂ ਨੇ, ਹਨਾ। ਤੇ ਝੱਗ ਜੀ ਇਹਨਾਂ ਨੇ ਬਣਾਈ ਆ, ਦੇਖ ਇੱਕ ਫਲੀ ਨਹੀਂ ਬਣਾਈ ਆ, ਬਸ ਇੱਥੇ ਜੜ ਜੀ ਚੋਂ ਬਣਾਈ ਆ ਉੱਪਰੋਂ ਵੀ। ਇਹ ਜਾਂ ਤਾਂ ਵੀਰੇ ਵੀ ਇਹਨੂੰ ਲੇਟ ਪਾਣੀ ਲੱਗਣ ਦਾ ਕਾਰਨ ਆ, ਹਨਾ, ਵੀ ਥੋੜੇ ਆਪਾਂ ਵੀ ਲੇਟ ਹੋ ਗਏ। ਸਿਰੇ ਤੇ ਬੂਟਾ ਸੀਗਾ, ਧੁੱਪ ਤਾਂ ਪੈਂਦੀ ਰਹਿੰਦੀ ਆ, ਵੀ ਜਿਵੇਂ ਕੋਈ ਟੈਂਪਰੇਚਰ ਜਿਵੇਂ ਗਰਮ ਸਰਦ ਹੋ ਗਿਆ, ਹਨਾ, ਉਹਦਾ ਕਾਰਨ ਕਹਿ ਸਕਦੇ ਆ। ਬਾਕੀ ਹੋਰ ਮੂੰਗੀ ਆਪਣੀ ਸਾਰੀ ਸਹੀ ਆ, ਆਪਾਂ ਨੂੰ ਕੁੱਲ ਇੱਕ ਇਹੀ ਬੂਟਾ ਮਿਲਿਆਗਾ, ਠੀਕ ਹੈ। ਤੇ ਗੌਰ ਰੱਖਿਓ ਬਈ, ਜਦੋਂ ਮੂੰਗੀ ਫਲ ਦੇ ਜ਼ੋਰ ਤੇ ਆ, ਹੁਣ ਤੁਸੀਂ ਐਂ ਦੇਖ ਲਓ ਵੀ ਆਪਣੀ ਮੂੰਗੀ ਸਾਰੀ ਆ ਦੇਖੋ ਵੀ ਐਨ ਜਮਾਂ ਫਲ ਦੇ ਜ਼ੋਰ ਤੇ ਆ ਵੀ ਪੂਰੀ ਐ ਫਲੀਆਂ ਬਣੀਆਂ ਪਈਆਂ ਨੇ, ਠੀਕ ਹੈ। ਤੇ ਉਦੋਂ ਵੀਰੇ ਇਹ ਪ੍ਰੋਬਲਮ ਆਉਂਦੀ ਆ, ਪਹਿਲਾਂ ਨਹੀਂ ਆਈ, ਹੁਣ ਆਈ ਆ। ਤੇ ਧਿਆਨ ਰੱਖਿਓ ਵੀਰੇ ਇਹ ਗੱਲ ਦਾ। ਜੇ ਇਹ ਜਾਣਕਾਰੀ ਆਪਣੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਮੂੰਗੀਆਂ ਨੂੰ ਵੀਰੇ ਸੋਕਾ ਨਾ ਲਵਾ ਲਿਓ ਕਿਤੇ।